ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਭਾਵੇਂ ਕਿ ਅਜੇ ਝੋਨੇ ਦੀ ਵਾਢੀ ਦੀ ਸ਼ੁਰੂਆਤ ਹੈ, ਪਰ ਇਹ ਅਗੇਤੀ ਜਾਣਕਾਰੀ ਤੁਹਾਡੇ ਨਾਲ ਮੈਂ ਤਾਂ ਸਾਂਝੀ ਕਰ ਰਿਹਾ ਕਿ ਇਹ ਗੱਲ ਆਪਣੇ ਧਿਆਨ 'ਚ ਹੋਵੇ ਐਡਵਾਂਸ ਦੇ ਵਿੱਚ ਹੀ। ਅਗੇਤੀ ਵਿਉਂਤਬੰਦੀ ਬੜੀ ਜ਼ਰੂਰੀ ਹੈ। ਅਗਲੀ ਫਸਲ ਵਾਸਤੇ ਅਗੇਤੀ ਵਿਉਂਤਬੰਦੀ ਬੜੀ ਜ਼ਰੂਰੀ ਹੁੰਦੀ। ਜਿਵੇਂ ਕਿ ਹੁਣ ਆਪਾਂ ਬੀਜ ਵਗੈਰਾ ਦਾ ਵੀ ਕਿਸਾਨ ਮੇਲਿਆਂ 'ਤੇ ਜਾ ਕੇ ਬੀਜ ਲਿਆ ਰਹੇ ਹਾਂ ਹਾੜ੍ਹੀ ਸੀਜ਼ਨ ਵਾਸਤੇ ਵੱਖ-ਵੱਖ ਫਸਲਾਂ ਦੇ, ਚਾਹੇ ਉਹ ਕਣਕ ਹੈ ਜਾਂ ਦਾਲਾਂ ਵਾਲੀਆਂ ਫਸਲਾਂ ਨੇ ਜਾਂ ਤੇਲ ਬੀਜ ਫਸਲਾਂ ਨੇ। ਅਤੇ ਅਗੇਤੀ ਵਿਉਂਤਬੰਦੀ ਦੇ ਵਿੱਚ ਖਾਸ ਤੌਰ 'ਤੇ ਕਣਕ ਦੀ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਨੂੰ ਸਮੱਸਿਆ ਆਈ ਹੈ ਤਣੇ ਦੀ ਗੁਲਾਬੀ ਸੁੰਡੀ, ਉਹਦੇ ਵਿੱਚ ਭਾਵੇਂ ਕਿ ਜਦੋਂ ਹਮਲਾ ਹੁੰਦਾ ਉਦੋਂ ਵੀ ਆਪਾਂ ਬੜੇ ਤਰੀਕੇ ਵਰਤ ਕੇ ਉਹਨੂੰ ਕੰਟਰੋਲ ਕਰ ਸਕਦੇ ਹਾਂ ਕਾਫੀ ਹੱਦ ਤੱਕ, ਪਰ ਆਪਣੀ ਫਸਲ ਹੁੰਦੀ, ਕਿਸਾਨ ਵੀਰ ਕਈ ਵਾਰ ਘਬਰਾ ਜਾਂਦੇ ਆ। ਤਾਂ ਉਸੇ ਕਰਕੇ ਆਪਾਂ ਨੂੰ ਅਗੇਤੀ ਵਿਉਂਤਬੰਦੀ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੀਆਂ ਤਿੰਨ ਖਾਸ ਗੱਲਾਂ ਸਾਂਝੀਆਂ ਕਰਨੀਆਂ ਨੇ, ਕੋਸ਼ਿਸ਼ ਕਰਿਓ ਕਿ ਹੋਰ ਕਿਸਾਨ ਵੀਰਾਂ ਨੂੰ ਵੀ ਸਾਂਝੀ ਕਰ ਦਿਆ ਜੇ, ਕਿਉਂਕਿ ਇਹਦਾ ਤਣੇ ਦੀ ਗੁਲਾਬੀ ਸੁੰਡੀ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ, ਇਹਦਾ ਹੱਲ ਹੈਗਾ, ਪਰ ਆਪਣੇ ਹਰ ਇੱਕ ਗੱਲ ਨੂੰ ਆਪਾਂ ਫੋਲੋ ਕੀਤਾ ਹੋਇਆ ਹੋਵੇ। ਹਾਂ, ਕਈ ਵਾਰ ਕਿਸਾਨ ਵੀਰ ਹੁੰਦੇ ਉਹਨਾਂ ਦੇ ਨੈਗੇਟਿਵ ਗੱਲ ਹੀ ਦਿਮਾਗ 'ਚ ਵਸੀ ਹੋਈ ਹੁੰਦੀ ਆ, ਤਾਂ ਉਹਨੂੰ ਆਪਾਂ ਕੱਢ ਨਹੀਂ ਸਕਦੇ, ਕਿਉਂਕਿ ਪਿਛਲੇ ਸਾਲਾਂ 'ਚ ਇਹ ਬੜਾ ਤਜਰਬਾ ਰਿਹਾ ਕਿ ਕਈ ਥਾਵਾਂ ਦੇ ਉੱਤੇ ਦੋਗੀਆਂ ਦੇ ਵਿੱਚ ਹਮਲਾ ਹੋਇਆ ਤਾਂ ਸ਼ੁਰੂਆਤੀ ਹਮਲੇ ਨੂੰ ਬੂਟੇ ਰਿਕਵਰ ਕਰ ਲੈਂਦੇ ਆ, ਬਸ਼ਰਤੇ ਕਿ ਆਪਾਂ ਉਹਦੇ ਵਿੱਚ ਕੰਟਰੋਲ ਵਾਸਤੇ ਵੀ ਆਪਣੀ ਚਾਰਾਜੋਈ ਕੀਤੀ ਵੀ ਹੋਵੇ, ਅਤੇ ਉਹ ਬੜਾ ਫੋਟ ਕਰਕੇ ਰਿਕਵਰ ਕਰ ਜਾਂਦੀ ਹੈ ਪੂਰੀ ਕਣਕ, ਪੂਰੀ ਕਣਕ ਰਿਕਵਰ ਕਰ ਜਾਂਦੀ ਹੈ। ਪਿਛਲੇ ਸਾਲਾਂ ਦਾ ਜੇ ਤੁਹਾਡਾ ਕੋਈ ਤਜਰਬਾ ਹੋਇਆ ਤਾਂ ਜ਼ਰੂਰ ਸਾਂਝਾ ਕਰਿਆ ਜੇ, ਕਿਉਂਕਿ ਕਿਸਾਨ ਵੀਰਾਂ ਨੂੰ ਨਾ ਵੱਧ ਤੋਂ ਵੱਧ ਆਪਾਂ ਮੈਸੇਜ ਅੱਗੇ ਜ਼ਰੂਰ ਪਹੁੰਚਾਉਣਾ। ਕਈ ਵਾਰ ਡਬਲ ਡਬਲ ਖਰਚਾ ਕਿਸਾਨ ਵੀਰ ਕਰ ਲੈਂਦੇ ਆ। ਤਣੇ ਦੀ ਗੁਲਾਬੀ ਸੁੰਡੀ ਵਾਸਤੇ ਆਮ ਤੌਰ 'ਤੇ ਕਿਸਾਨਾਂ 'ਚ ਹੁਣ ਵਹਿਮ ਭਰਮ ਹੈ ਕਿ ਆਪਾਂ ਜਿਹੜੀ ਪਰਾਲੀ ਹੈ ਇਹਦੇ ਨਾਲ ਤਣੇ ਦੀ ਗੁਲਾਬੀ ਸੁੰਡੀ ਆਉਂਦੀ ਹੈ। ਬਿਲਕੁਲ ਨਹੀਂ ਹੈ, ਇਹਦੇ ਨਾਲ ਨਹੀਂ ਆਉਂਦੀ, ਇਹਦੇ ਹੋਰ ਫੈਕਟਰ ਨੇ। ਪਰਾਲੀ ਤਾਂ ਆਪਾਂ ਹੁਣ 2-4 ਸਾਲਾਂ ਤੋਂ ਜ਼ਿਆਦਾ ਸਖਤਾਈ ਜਿਹੜੀ ਹਰ ਸਾਲ ਚੱਲ ਰਹੀ ਹੈ, ਕਿਉਂਕਿ ਹੁਣ ਤਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹਦੀ ਜਿਹੜੀ ਦੇਖ ਰੇਖ ਕੀਤੀ ਜਾ ਰਹੀ ਹੈ। ਇੱਦੋਂ ਪਹਿਲਾਂ ਤਾਂ ਸਾਰਾ ਕਿਤੇ ਮੇਰਾ ਖਿਆਲ ਵੀ ਸਟਬਲ ਬਰਨਿੰਗ ਹੀ ਕਰਦੇ ਸੀ ਕਿਸਾਨ ਵੀਰ। ਜਿਵੇਂ ਆਪਾਂ ਕਈ ਵਾਰ ਉੱਲੀ ਰੋਗਾਂ ਦੀ ਗੱਲ ਕਹਿ ਦਿੰਦੇ ਆ, ਜੇ ਆਪਾਂ ਉਸ ਹਿਸਾਬ ਨਾਲ ਇਹਨੂੰ ਮੰਨਦੇ ਕਿ ਉਹਦੇ ਨਾਲ ਕੰਟਰੋਲ ਹੁੰਦੀ ਅੱਗ ਨਾਲ, ਫਿਰ ਤਾਂ ਹੁਣ ਨੂੰ ਆਪਾਂ ਬਿਮਾਰੀਆਂ ਬਮੂਰੀਆਂ ਅਤੇ ਸਾਰੇ ਕੀੜੇ ਮਕੌੜੇ ਖਤਮ ਕਰਤੇ ਹੁੰਦੇ ਧਰਤੀ ਤੋਂ।
ਇਹ ਗੱਲ ਨੂੰ ਬੜਾ ਟੈਕਨੀਕਲ ਤਰੀਕੇ ਨਾਲ ਸਮਝਣ ਦੀ ਆਪਾਂ ਕੋਸ਼ਿਸ਼ ਕਰੀਏ। ਪਹਿਲੇ ਨੰਬਰ 'ਤੇ ਤਾਂ ਹੈਗਾ ਤਣੇ ਦੀ ਗੁਲਾਬੀ ਸੁੰਡੀ ਦੇ ਵਿੱਚ ਜਿੱਥੇ ਤੁਹਾਡੇ ਹੁਣ ਝੋਨੇ ਦੇ ਵਿੱਚ ਅਟੈਕ ਐਂਡ ਤੱਕ ਰਹਿੰਦਾ, ਉੱਥੇ ਬੜੇ ਚਾਂਸ ਰਹਿੰਦੇ ਕਿ ਤੁਹਾਡੀ ਕਣਕ ਦੇ ਵਿੱਚ ਸੁੰਡੀ ਦਾ ਅਟੈਕ ਹੋਵੇ, ਕਿਉਂਕਿ ਲੰਬਾ ਸਮਾਂ ਕਣਕ ਝੋਨਾ ਫਸਲੀ ਚੱਕਰ ਹੋ ਰਿਹਾ। ਕਈ ਵਾਰ ਕੀ ਹੁੰਦਾ ਕਿ ਇੱਕ ਕਿਸਾਨ ਵੀਰ ਝੋਨਾ ਵੱਢਣ ਸਾਰ, ਜਿਵੇਂ ਕਈ ਵਾਰ ਹੁੰਦਾ ਕਿ ਅਕਤੂਬਰ ਦੇ ਆਪਾਂ ਫਰਜ਼ ਕਰ ਲਓ 15-20 ਅਕਤੂਬਰ ਤਾਈਂ ਝੋਨਾ ਵੱਢ ਲਿਆ ਅਤੇ 25 ਅਕਤੂਬਰ ਨੂੰ ਕਿਸਾਨ ਵੀਰ ਜਿਹੜੇ ਹੈਗੇ ਉਹ ਕਣਕ ਦੀ ਬਿਜਾਈ ਕਰ ਦਿੰਦੇ ਆ ਉਸੇ ਖੇਤ 'ਚ। ਇਹ ਚੀਜ਼ ਨੂੰ ਬੜੇ ਧਿਆਨ ਨਾਲ ਜਿਹੜਾ ਹੈਗਾ ਆਪਾਂ ਨੂੰ ਦੇਖ ਰੇਖ ਇਹਦੀ ਕਰਨੀ ਚਾਹੀਦੀ। ਸਭ ਤੋਂ ਪਹਿਲਾ ਨੰਬਰ, ਜਿਵੇਂ ਮੈਂ ਗੱਲ ਕਰ ਰਿਹਾ ਸੀ, ਝੋਨੇ ਦੇ ਵਿੱਚ ਸੁੰਡੀ ਨੂੰ ਟਾਈਮਲੀ ਕੰਟਰੋਲ ਕਰਨਾ ਬੜਾ ਜ਼ਰੂਰੀ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਆਉਣ ਤੋਂ ਹੀ ਰੋਕੀਏ। ਉਹਦੇ ਵਿੱਚ ਬੜੇ ਹਿਸਾਬ ਨਾਲ ਆਪਾਂ ਯੂਰੀਆ ਪਾਈਏ, ਓਵਰਡੋਜ਼ ਯੂਰੀਆ ਦੀ ਨਾ ਹੋਵੇ, ਹੋਰ ਕੋਈ ਗਰੋਥ ਰੈਗੂਲੇਟਰ ਨਾ ਹੋਣ, ਕਿਉਂਕਿ ਸੁੰਡੀ ਦੇ ਜੇ ਮੰਨ ਲਓ ਆਲੇ ਦੁਆਲੇ ਪੰਜ ਖੇਤ ਆ, ਇਹਦੇ ਅਡਲਟ ਨੇ ਉੱਥੇ ਆਂਡੇ ਦੇਣੇ ਜਿੱਥੇ ਉਹਨੂੰ ਨਰਮ ਅਤੇ ਮਿੱਠਾ ਪੱਤਾ ਮਿਲੂਗਾ ਸਭ ਤੋਂ, ਉਹ ਚੁਣਨਾ ਹੁੰਦਾ। ਇਸ ਕਰਕੇ ਬੜੀ ਤਰੀਕੇ ਨਾਲ ਸੰਤੁਲਿਤ ਖੁਰਾਕੀ ਪ੍ਰਬੰਧ ਹੋਊਗਾ, ਯੂਰੀਆ ਓਵਰਡੋਜ਼ ਨਹੀਂ ਹੋਊਗੀ ਤਾਂ ਆਪਾਂ ਪਹਿਲਾਂ ਅਟੈਕ ਨੂੰ ਕੰਟਰੋਲ ਕਰ ਸਕਦੇ। ਪਲੱਸ ਜੇ ਅਟੈਕ ਆਉਂਦਾ ਤਾਂ ਆਪਾਂ ਗੋਭ ਸਮੇਂ ਜਾਂ ਨਿਸਾਰੇ ਸਮੇਂ ਜਾਂ ਜਦੋਂ ਜਿਹੜਾ ਹੈਗਾ ਮਿਲਕ ਸਟੇਜ ਹੈ, ਜਦੋਂ ਵੀ ਆਪਾਂ ਨੂੰ ਲੱਗਦਾ ਇਹਦਾ ਕੰਟਰੋਲ ਤਾਂ ਅਸਲ 'ਚ ਗੋਭ ਤੋਂ ਜਦੋਂ ਗੋਭ ਭਰਦਾ ਉਦੋਂ 10-15 ਦਿਨ ਪਹਿਲਾਂ ਆਪਾਂ ਨੂੰ ਚੈੱਕ ਕਰਕੇ ਨਾ, ਜਿੱਥੇ ਗੋਭਾਂ ਸੁੱਕੀਆਂ ਹੁੰਦੀਆਂ ਉੱਥੇ ਟਾਈਮਲੀ ਕੰਟਰੋਲ ਆਪਾਂ ਨੂੰ ਕਰਨਾ ਚਾਹੀਦਾ। ਚਾਹੇ ਕਿ ਇਹਦੀਆਂ ਦੋ ਤਿੰਨ ਪੀੜ੍ਹੀਆਂ ਆਉਂਦੀਆਂ, ਪਰ ਉਹਦੇ ਵਿੱਚ ਵੀ ਜਿਹੜਾ ਪ੍ਰਕੋਪ ਇਹਦਾ ਘੱਟ ਜਾਂਦਾ। ਅਗਲਾ ਹੈ ਕਿ ਗੈਪ, ਝੋਨਾ ਕਣਕ, ਝੋਨੇ ਦੀ ਵਾਢੀ ਅਤੇ ਕਣਕ ਦੀ ਬਿਜਾਈ ਦਾ ਗੈਪ ਪਾਉਣਾ, ਕਿਉਂਕਿ ਜਿੱਥੇ ਤੁਹਾਡੇ ਹਮਲਾ ਹੋਊਗਾ ਫਿਰ ਤੁਸੀਂ ਜਿਹੜਾ ਹੈਗਾ ਉਹ ਕਣਕ ਆ ਜਿਹੜੀ ਅਕਤੂਬਰ 'ਚ ਨਾ ਬੀਜੋ। ਅਤੇ ਤਾਪਮਾਨ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਅਜੇ ਤਾਂ 2-4 ਦਿਨਾਂ ਤੱਕ ਮੌਸਮ ਵਿਗੜਨ ਦੀ ਸੰਭਾਵਨਾ ਹੋ ਸਕਦਾ, ਟੈਂਪਰੇਚਰ ਅਕਤੂਬਰ 'ਚ ਵੀ ਡਾਊਨ ਆ ਜੇ, ਪਰ ਜਿਹੜਾ ਪਿਛਲੇ ਸਾਲਾਂ ਦਾ ਟਰੈਂਡ ਇਹ ਆ ਵੀ ਅਕਤੂਬਰ 'ਚ ਤਾਪਮਾਨ ਥੋੜ੍ਹਾ ਜਿਹਾ ਉੱਚਾ ਹੁੰਦਾ, ਜਿਹੜਾ ਕਿ ਕੀੜੇ ਮਕੌੜਿਆਂ ਦੇ ਵਧਣ ਫੁੱਲਣ ਦੇ ਵਿੱਚ ਵੱਧ ਮਦਦ ਕਰਦਾ, ਅਟੈਕ ਵੀ ਵੱਧ ਆਉਂਦਾ। ਤਾਂ ਇਹਦੇ ਕਰਕੇ ਕਣਕ ਦੀ ਬਿਜਾਈ ਕੋਸ਼ਿਸ਼ ਕਰੋ ਕਿ ਤੁਸੀਂ 1 ਨਵੰਬਰ ਤੋਂ ਜਾਂ 5 ਤੋਂ 25 ਵਾਲੀ ਵਿੰਡੋ ਬਹੁਤ ਵਧੀਆ, ਬਹੁਤ ਚੰਗੇ ਝਾੜ ਵਾਲੀ, 5 ਨਵੰਬਰ ਤੋਂ 25 ਨਵੰਬਰ, 28 ਨਵੰਬਰ, ਉਹਦੇ ਵਿੱਚ ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ। ਕਈ ਕਿਸਾਨ ਵੀਰ ਕਹਿੰਦੇ ਕਿ ਸਾਡੀ ਜੀ ਅਕਤੂਬਰ 'ਚ 25-28 ਅਕਤੂਬਰ ਨੂੰ ਕਣਕ ਬੀਜਣੀ, ਸਾਡੀ 5 ਨਵੰਬਰ ਨੂੰ ਚਲੀ ਗਈ। ਕੋਈ ਲੇਟ ਨਹੀਂ ਹੈ, 25 ਨਵੰਬਰ ਤੱਕ ਸਹੀ ਸਮਾਂ ਹੁੰਦਾ। ਨਵੰਬਰ ਦੇ ਆਖਰੀ ਹਫ਼ਤੇ ਤੱਕ ਕਣਕ ਦੀ ਬਿਜਾਈ ਤੁਸੀਂ ਕਰ ਸਕਦੇ ਹੋ। ਫਿਰ ਆ ਗਿਆ ਆਪਣਾ ਬੀਜ ਦੀ ਸੋਧ। ਬੀਜ ਦੀ ਸੋਧ ਦੇ ਵਿੱਚ ਕਿਸਾਨ ਵੀਰੋ, ਚਾਹੇ ਕਿ ਆਪਣੀ ਜਿਹੜੀ ਬੀਜ ਸੋਧ ਆਪਾਂ ਉਹਨੂੰ ਸਿਉਂਕ ਰਸ ਚੂਸਕ ਕੀੜਿਆਂ ਵਾਸਤੇ, ਵਾਈਟ ਗਰੱਬ ਵਾਸਤੇ ਕਰਦੇ ਹਾਂ ਟਰੀਟਮੈਂਟ ਉਹਦੀ, ਸਕਿੰਗ ਪੈਸਟ ਵਾਸਤੇ ਕਰਦੇ ਹਾਂ ਟਰੀਟਮੈਂਟ ਉਹਦੀ, ਪਰ ਇਹ ਕਿਤੇ ਨਾ ਕਿਤੇ ਆਪਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਕੀੜੇ ਮਕੌੜੇ ਸੁੰਡੀਆਂ ਤੋਂ, ਇਹਨਾਂ ਤੋਂ ਵੀ ਕੰਟਰੋਲ ਆਪਾਂ ਨੂੰ ਪਹਿਲੇ ਪਾਣੀ ਤੱਕ ਦਿੰਦੇ ਆ। ਚਾਹੇ ਉਹ ਤੁਸੀਂ ਥਾਇਮਥਾਕਸਮ ਨਾਲ ਟਰੀਟ ਕਰਦੇ ਆ, ਚਾਹੇ ਕਲੋਰੋਪਾਇਰੀਫੋਸ ਨਾਲ ਕਰਦੇ ਆ। ਕਈ ਕਿਸਾਨ ਵੀਰ ਮੈਟਾਰਾਈਜ਼ਮ ਐਨੀਸੋਪਲੀ ਜਿਹੜਾ ਹੈਗਾ 1% ਫਾਰਮੂਲੇਸ਼ਨ ਆ, ਉਹਦੀ ਵਰਤੋਂ ਵੀ ਕਰ ਲੈਂਦੇ ਆ। ਸੀਡ ਟਰੀਟਮੈਂਟ ਜ਼ਰੂਰ ਕਰੋ ਕੀਟਨਾਸ਼ਕ ਨਾਲ।
ਤਾਂ ਉਹਦੇ ਨਾਲ ਤੁਹਾਨੂੰ ਬੜਾ ਵਧੀਆ ਕੰਟਰੋਲ ਜਿਹੜਾ ਹੈਗਾ ਇਹ ਪਹਿਲੇ ਪਾਣੀ ਤੱਕ ਮਿਲੂਗਾ। ਪਹਿਲੇ ਪਾਣੀ 'ਤੇ ਤੁਸੀਂ ਚੈੱਕ ਕਰੋ, ਜੇ ਜ਼ਰੂਰਤ ਲੱਗਦੀ ਹੈ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਤੁਹਾਨੂੰ ਕਈ ਥਾਵਾਂ ਦੇ ਉੱਤੇ ਕੋਈ ਪੀਲਾਪਣ ਜਾਂ ਕੋਈ ਗੋਭ ਸੁੱਕੀ ਨਜ਼ਰ ਆਉਂਦੀ ਹੈ, ਤਾਂ ਫਿਰ ਤੁਸੀਂ ਤੁਰੰਤ ਉਹਦੇ ਵਿੱਚ ਕੀਟਨਾਸ਼ਕ ਦੀ ਟਰੀਟਮੈਂਟ ਕਰਨ ਉਪਰੰਤ ਸਿਫਾਰਸ਼ ਅਨੁਸਾਰ ਫੇਰ ਪਾਣੀ ਲਾਓ। ਪਾਣੀ ਨੂੰ ਜਿਵੇਂ ਆਪਾਂ ਹੋਰ ਵੀ ਜਿਹੜਾ ਹੈਗਾ ਇੱਕ ਨੁਕਤਾ ਇਹ ਵੀ ਹੈ ਕਿ ਆਪਾਂ ਪਾਣੀ ਕੋਸ਼ਿਸ਼ ਕਰੀਏ ਜੇ ਆਪਣੇ ਕੋਲ ਲਾਈਟ ਦੀ ਅਵੇਲੇਬਿਲਟੀ ਹੈਗੀ ਦਿਨੇ ਲਾਈਏ, ਉਹਦੇ ਨਾਲ ਜਿਹੜੇ ਪੰਛੀ ਬਗਲੇ ਵਗੈਰਾ ਉਹ ਜਿਹੜੇ ਹੈਗੇ ਆ ਸੁੰਡੀ ਜੇ ਕੋਈ ਹੋਵੇ ਤਾਂ ਉਹ ਚੁਗ ਲੈਂਦੇ ਆ। ਅਤੇ ਇਹ ਤਿੰਨ ਨੁਕਤਿਆਂ ਦਾ ਖਾਸ ਖਿਆਲ ਰੱਖੋ। ਇੱਕ ਤਾਂ ਬਿਜਾਈ ਦੀ ਕਾਹਲੀ ਨਾ ਕਰੋ, ਇੱਕ ਝੋਨੇ ਦੇ ਵਿੱਚ ਆਪਾਂ ਟਾਈਮਲੀ ਕੰਟਰੋਲ ਕੀਤੀ ਹੋਈ ਹੋਵੇ ਸੁੰਡੀ, ਉਹਦੇ ਵਿੱਚ ਬਹੁਤ ਜ਼ਿਆਦਾ ਅਟੈਕ ਨਾ ਹੋਏ। ਇਹ ਨਹੀਂ ਹੋਵੇ ਬਾਸਮਤੀ ਆਪਣੀ ਬੀਜੀ ਹੈ ਅਤੇ ਆਪਾਂ ਉਹਨੂੰ ਤਿੰਨ ਤਿੰਨ ਗੱਟੇ ਯੂਰੀਆ ਪਾਈ ਅਤੇ ਉਹਦੇ ਚਿੱਟੀਆਂ ਮੁੰਜਰਾਂ ਨਾਲ ਭਰਿਆ ਹੋਇਆ, ਸੁੰਡੀ ਬਹੁਤ ਜ਼ਿਆਦਾ, ਤਾਂ ਫੇਰ ਜਿਹੜਾ ਹੈਗਾ ਉਹਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ, ਕਿਉਂਕਿ ਗੁਲਾਬੀ ਸੁੰਡੀ ਹੈ ਜਿਹੜੀ ਇਹ ਐਂ ਨਹੀਂ, ਇਹ ਅੱਗ ਲੱਗੇ ਵਾਲੇ ਵਾਹਣਾਂ 'ਚ ਵੀ ਪਿਛਲੇ ਸਾਲਾਂ 'ਚ ਆਉਂਦੀ ਹੈ, ਬਿਨਾਂ ਅੱਗ ਵਾਲਿਆਂ 'ਚ ਵੀ ਆ ਸਕਦੀ ਹੈ, ਨਰਮੇ ਜਿੱਥੇ ਝੋਨਾ ਹੈ ਨਹੀਂ ਉੱਥੇ ਵੀ ਸੁੰਡੀ ਆ ਸਕਦੀ ਹੈ, ਨਰਮੇ ਵਾਲੇ ਵਾਹਣ 'ਚ ਵੀ ਆ ਸਕਦੀ। ਇਹ ਜਿਹੜੇ ਹੈਗੇ ਕੀੜੇ ਮਕੌੜੇ ਆ, ਇਹਨਾਂ ਦਾ ਕੋਈ ਸੰਬੰਧ ਨਹੀਂ ਹੁੰਦਾ ਕਿ ਆਪਾਂ ਕੋਈ ਪਾਰਟੀਕੂਲਰ ਕੰਡੀਸ਼ਨ ਹੋਵੇ। ਇਹ ਜਿਹੜਾ ਉੱਚ ਤਾਪਮਾਨ ਜਾਂ ਪਿਛਲੀ ਫਸਲ ਦਾ ਕੈਰੀ ਓਵਰ ਜਾਂ ਆਪਾਂ ਟਰੀਟਮੈਂਟ ਸਹੀ ਸਮੇਂ ਨਾ ਕਰੀਏ, ਉਹਦੇ ਵਿੱਚ ਇਹਦਾ ਜਿਹੜਾ ਹੈਗਾ ਅਟੈਕ ਆ ਸਕਦਾ, ਪਰ ਇਹਨੂੰ ਟਾਈਮਲੀ ਆਪਾਂ ਕੰਟਰੋਲ ਕਰ ਸਕਦੇ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀਆਂ ਤਿੰਨ ਗੱਲਾਂ ਦਾ ਖਾਸ ਖਿਆਲ ਰੱਖੋ। ਬਿਜਾਈ ਹੈ ਜਿਹੜੀ ਕਣਕ ਦੀ ਨਾ, ਕੋਸ਼ਿਸ਼ ਕਰੋ ਕਿ ਆਪਾਂ ਨਵੰਬਰ ਲਾਸਟ 'ਤੇ ਲੈ ਜਾਈਏ ਜਾਂ 30 'ਤੇ, ਜਾਂ ਫਿਰ ਆਪਣਾ ਸੋਰੀ ਅਕਤੂਬਰ ਲਾਸਟ 'ਤੇ ਲੈ ਜਾਈਏ, ਜਾਂ ਫਿਰ ਨਵੰਬਰ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਜਾਂ 25 ਨਵੰਬਰ ਤਾਈਂ ਤੁਸੀਂ ਬਿਜਾਈ ਕਰੋ। ਤਾਪਮਾਨ ਥੋੜ੍ਹਾ ਡਾਊਨ ਆ ਜਾਂਦਾ, ਝੋਨੇ ਦੀ ਵਾਢੀ ਅਤੇ ਕਣਕ ਦੀ ਬਿਜਾਈ ਦੇ ਵਿੱਚ ਗੈਪ ਵੀ ਪੈ ਜਾਂਦਾ। ਅਤੇ ਫਿਰ ਇੱਥੇ ਹੈਗਾ ਕਿ ਟਰੀਟ ਕਰਕੇ ਸੀਡ ਆ ਜਿਹੜਾ ਉਹ ਜ਼ਰੂਰ ਬੀਜੋ। ਜੇ ਆਪਾਂ ਟਰੀਟਮੈਂਟ ਕਰਕੇ ਬੀਜਾਂਗੇ ਨਾ, ਤਾਂ ਉਹਦੇ ਨਾਲ ਵੀ ਕਾਫੀ ਹੱਦ ਤਾਈਂ ਜਿਹੜਾ ਕੰਟਰੋਲ ਮਿਲਦਾ। ਪਿਛਲੇ ਸਾਲਾਂ 'ਚ ਕਾਫੀ ਕਿਸਾਨ ਵੀਰ ਮੈਟਾਰਾਈਜ਼ਮ ਹੈ, ਐਨੀਸੋਪਲੀ ਟੈਕਨੀਕਲ ਆ 1%, ਕਿਉਂਕਿ ਮੈਂ ਬ੍ਰੈਂਡ ਨੇਮ ਦੀ ਜ਼ਿਆਦਾ ਗੱਲ ਨਹੀਂ ਕਰਦਾ ਹੁੰਦਾ ਜਿਹੜੇ ਸਿਫਾਰਸ਼ ਨਾ ਹੋਣ, ਤਾਂ ਉਹਦੇ ਵਿੱਚ ਵੀ ਕਾਫੀ ਰਿਜ਼ਲਟ ਆ ਜਿਹੜਾ ਕਿਸਾਨ ਵੀਰਾਂ ਨੂੰ ਮਿਲਿਆ। ਸੋ ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।